ਹੈਲੋ ਫਰੈਂਡਸ, ਕਈ ਵਾਰੀ ਆਪਾਂ ਦੇਖਿਆ ਛੋਟੇ ਛੋਟੇ ਬੱਚੇ ਸਾਡੇ ਕੋਲ ਮਰੀਜ਼ ਲੈ ਕੇ ਆਉਂਦੇ ਆ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਭੈਂਗਾਪਨ ਜਾਂ ਟੇਢਾਪਨ ਹੁੰਦਾ। ਸੋ ਇਸ ਤਰ੍ਹਾਂ ਦੇ ਬੱਚਿਆਂ ਨੂੰ ਕੀ ਹੁੰਦਾ ਕਿ ਬਹੁਤ ਸਾਰੇ ਡਾਕਟਰ ਆਮ ਤੌਰ ਤੇ ਇਹੀ ਪੋਸਟਪੋਨ ਕਰਦੇ ਰਹਿੰਦੇ ਆ, ਬੱਚੇ ਨੂੰ ਵੱਡਾ ਹੋ ਲੈਣ ਦਿਓ, 16 ਜਾਂ 17 ਸਾਲ ਦਾ ਹੋ ਜਾਊਗਾ, ਆਪਣੇ ਆਪ ਠੀਕ ਹੋ ਜਾਏਗਾ। ਤਾਂ ਤੁਹਾਨੂੰ ਮੈਂ ਬਹੁਤ ਕਲੀਅਰ ਦੱਸਣਾ ਚਾਹੂੰਗਾ ਕਿ ਭੈਂਗਾਪਨ ਜਿਹੜਾ ਹੈ, ਇਹਦੇ ਮੁੱਖ ਕਾਰਨ ਜਿਹੜੇ ਹੁੰਦੇ ਆ, ਉਹ ਹੁੰਦੇ ਕਈ ਵਾਰ ਦੋਨੋਂ ਅੱਖਾਂ ਦੀ ਨਜ਼ਰ ਦੇ ਵਿੱਚ ਫਰਕ ਹੁੰਦਾ ਹੈ ਜਾਂ ਦੋਨੋਂ ਅੱਖਾਂ ਦੀ ਨਜ਼ਰ ਹੀ ਬਚਪਨ ਤੋਂ ਕਮਜ਼ੋਰ ਹੁੰਦੀ ਹੈ। ਸੋ ਡਾਕਟਰ ਨੂੰ ਚੈੱਕ ਜ਼ਰੂਰ ਕਰਨਾ ਚਾਹੀਦਾ ਹੈ। ਕੁਛ ਇੱਕ ਭੈਂਗਾਪਨ ਇਸ ਤਰ੍ਹਾਂ ਦਾ ਹੁੰਦਾ ਹੈ ਜਿਹੜਾ ਚਸ਼ਮਾ ਲਗਾਉਣ ਦੇ ਨਾਲ ਹੀ ਠੀਕ ਹੋ ਜਾਂਦਾ। ਅਗਰ ਚਸ਼ਮਾ ਉਹਦਾ ਨੰਬਰ ਨਹੀਂ ਆ ਰਿਹਾ, ਫੇਰ ਵੀ ਅੱਖ ਦੇ ਵਿੱਚ ਟੇਢਾਪਨ ਜ਼ਿਆਦਾ ਹੈ, ਤਾਂ ਉਸ ਦਾ ਆਪਰੇਸ਼ਨ ਜਿਹੜਾ ਕਰਨਾ ਪੈਂਦਾ ਔਰ ਆਪਰੇਸ਼ਨ ਦੇ ਰਿਜ਼ਲਟ ਜਿਹੜੇ ਆ ਬਹੁਤ ਹੀ ਅੱਛੇ ਹਨ। ਸਾਡੇ Mitra Eye Hospital ਦੇ ਵਿੱਚ ਆਲ ਇੰਡੀਆ ਇੰਸਟੀਚਿਊਟ ਦੇ ਮਾਹਰ ਡਾਕਟਰ, ਡਾਕਟਰ Mayank, ਜੋ ਕਿ ਭੈਂਗਾਪਨ ਦਾ ਆਪਰੇਸ਼ਨ ਕਰਦੇ ਹਨ, ਕਈ ਸਾਲਾਂ ਤੋਂ ਕਰਦੇ ਆ ਰਹੇ ਆ, ਬਹੁਤ ਹੀ ਉਹਨਾਂ ਦੇ ਅੱਛੇ ਰਿਜ਼ਲਟ ਹੈ। ਸੋ ਕਿਸੇ ਬੱਚੇ ਨੂੰ ਵੀ ਅਗਰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਭੈਂਗਾਪਨ ਜਾਂ ਟੇਢਾਪਨ ਹੈ, ਤਾਂ ਉਹ ਸਾਨੂੰ ਆ ਕੇ ਅਪਾਇੰਟਮੈਂਟ ਲੈ ਸਕਦਾ ਹੈ। ਡਾਕਟਰ ਸਾਹਿਬ ਜਿਹੜੇ ਡਾਕਟਰ Mayank ਹੈ, ਉਹ ਸਾਡੇ ਕੋਲ ਵਿਜ਼ਿਟਿੰਗ ਸਰਜਨ ਹਨ। ਤਾਂ ਜਿਸ ਤਰ੍ਹਾਂ ਵੀ ਅਸੀਂ ਕੋਈ ਪੇਸ਼ੈਂਟ ਦੀ ਅੱਖ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ, ਅਸੀਂ ਉਹਨਾਂ ਨੂੰ ਕੰਸਲਟ ਕਰਕੇ ਉਹਨਾਂ ਨੂੰ ਇੱਕ ਅਪਾਇੰਟਮੈਂਟ ਦਿੱਤੀ ਜਾਂਦੀ ਹੈ ਔਰ ਸਰਜਰੀ ਕਰਕੇ ਬਹੁਤ ਅੱਛੇ ਰਿਜ਼ਲਟ ਹਨ। ਔਰ ਇਸ ਸਰਜਰੀ ਨੂੰ ਅਸੀਂ 2 ਜਾਂ 3 ਸਾਲ ਜਾਂ 4 ਸਾਲ ਦੀ ਏਜ ਤੇ ਵੀ ਕਰ ਸਕਦੇ ਹਾਂ, ਤਾਂ ਪੋਸਟਪੋਨ ਨਹੀਂ ਕਰਨਾ ਚਾਹੀਦਾ, ਕਿਉਂਕਿ ਬੱਚਿਆਂ ਦੇ ਜਿਸ ਤਰ੍ਹਾਂ ਬੱਚਾ ਸਕੂਲ ਜਾਂਦਾ ਤਾਂ ਇੱਕ ਉਹਦੇ ਦੂਸਰੇ ਬੱਚੇ ਨੂੰ ਕੋਈ ਛੇੜਖਾਨੀ ਕਰਦੇ ਆ ਜਾਂ ਚਿੜਾਉਂਦੇ ਆ, ਤਾਂ ਬੱਚੇ ਦੇ ਇੱਕ ਮੈਂਟਲੀ ਉਹਦੇ ਲਈ ਅੱਛਾ ਨਹੀਂ ਹੁੰਦਾ। ਦੂਸਰਾ ਇੱਕ ਗੱਲ ਹੈ, ਅਗਰ ਭੈਂਗਾਪਨ ਨੂੰ ਆਪਾਂ ਛੋਟੀ ਉਮਰ 'ਚ ਕੰਟਰੋਲ ਨਹੀਂ ਕਰਦੇ ਜਾਂ ਦੇਖਦੇ ਨਹੀਂ, ਤਾਂ ਜਿਹੜੀ ਅੱਖ ਟੇਢੀ ਹੈ, ਕਈ ਵਾਰੀ ਉਸ ਅੱਖ ਦੀ ਨਿਗਾਹ ਪਿੱਛੋਂ ਘਟਦੀ ਚਲੀ ਜਾਂਦੀ ਹੈ, ਜਿਹਨੂੰ ਅਸੀਂ ਲੇਜ਼ੀ ਆਈ ਜਾਂ ਐਮਲਾਈਓਪਿਕ ਆਈ ਕਹਿੰਦੇ ਹਾਂ। ਤਾਂ ਜਿੰਨਾ ਜਲਦੀ ਹੋਵੇ ਇਸ ਚੀਜ਼ ਦਾ ਇਲਾਜ ਕਰਾਉਣਾ ਚਾਹੀਦਾ। ਫਿਰ ਵੀ ਕਿਸੇ ਨੂੰ ਵੀ ਪ੍ਰੋਬਲਮ ਹੋਵੇ ਤਾਂ ਉਹ ਸਾਡੇ ਹਸਪੀਟਲ ਨੂੰ ਕੰਟੈਕਟ ਕਰ ਸਕਦਾ। Thank you very much.